ਲਓ ਜੀ ਕਿਸਾਨ ਭਰਾਵੋ, ਅੱਜ ਅਸ- ਖੜੇ ਆਂਗੇ ਇਸ ਵਕਤ ਪਿੰਡ ਧੌਲੇ, ਦੇਖ ਸਕਦੇ ਹੋਗੇ, ਜਿੱਥੇ ਬਾਈ ਜੀ ਰਾਤ ਨੂੰ ਨਾ ਤਕਰੀਬਨ ਕਹਿੰਦੇ ਆ ਕਿ ਇੱਕ ਡੇਢ ਵਜੇ ਆ ਸੂਆ ਪਾਣੀ ਦੇ ਮੀਂਹ ਜ਼ਿਆਦਾ ਹੋਣ ਕਰਕੇ ਬਾਈ ਜੀ ਇਹ ਟੁੱਟ ਗਿਆ। ਪਹਿਲਾਂ ਥੋੜਾ ਪਾੜ ਸੀਗਾ, ਹੁਣ ਤੁਸੀਂ ਦੇਖਦੇ ਹੋ ਵੀਹ ਤੋਂ ਪੱਚੀ ਫੁੱਟ ਦਾ ਪਾੜ ਪੈ ਗਿਆ। ਸਵੇਰੇ ਤਕਰੀਬਨ ਲੱਗੇ ਹੋਏ ਨੇਗੇ ਬਾਈ ਅੱਠ ਵਜੇ ਦੇ। ਤੇ ਦੇਖ ਸਕਦੇ ਹੋ ਪਿੰਡ ਦੇ ਸਰਪੰਚ ਵੀ ਦੋਨੇ ਖੜੇ ਨੇਗੇ, ਸੇਮੀ ਸਰਪੰਚ ਹੋ ਗਿਆ ਤੇ ਡਾਕਟਰ ਸਾਹਿਬ ਹੋ ਗਏ, ਤੇ ਪਿੰਡ ਦੇ ਹੋਰ ਬਹੁਤ ਵੀਰ ਵੀ ਪਹੁੰਚੇ ਨੇਗੇ। ਦੇਖੋ ਬਾਈ ਜੀ, ਤੇ ਨਾਲ ਦੀ ਨਾਲ ਸੇਵਾ ਕਰ ਰਹੇ ਨੇਗੇ। ਤੇ ਅ, ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਜਿਹੜਾ ਪਾਣੀ ਹੈਗਾ ਬਾਈ ਜੀ ਬੰਦ ਕੀਤਾ ਜਾਵੇ। ਤੇ ਅ, ਇੱਕ ਵਾਰੀ ਕਿਹਾ ਸੀਗਾ ਵੀ ਪਾਣੀ ਬੰਦ ਕਰ ਦਿਓ, ਪਰ ਪਾਣੀ ਹਜੇ ਤੱਕ ਘਟਿਆ ਨਹੀਂਗਾ, ਪਾਣੀ ਬਹੁਤ ਜ਼ਿਆਦਾ ਹੈਗਾ। ਦੇਖ ਸਕਦੇ ਹੋ ਕਿ ਢਿੱਗਾਂ ਵੀ ਹਜੇ ਵਹਾਅ ਵੀ ਬਹੁਤ ਜ਼ਿਆਦਾ ਹੈਗੇ। ਤੇ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤੇ ਡੇਢ ਤੋਂ ਦੋ ਸੌ ਕਿੱਲੇ ਤੋਂ ਪਲੱਸ, ਦੋ ਸੌ ਤੋਂ ਪਲੱਸ ਸਵੇਰੇ ਕਹਿੰਦੇ ਸੀਗੇ ਵੀ ਅ, ਡੇਢ ਕੁ ਸੌ ਕਿੱਲਾ ਗਾ। ਤੇ ਪਾਣੀ ਦੇਖ ਸਕਦੇ ਹੋਗੇ ਲਗਾਤਾਰ ਚੱਲੀ ਜਾਂਦਾ ਗਾ। ਪਿੰਡ ਦੀ ਅ, ਫਿਰਨੀ ਤੱਕ ਪਾਣੀ ਪਹੁੰਚ ਚੁੱਕਿਆ ਗਾ, ਜੋ ਕਿ ਪਿੰਡ ਦਾ ਕਹੀਏ ਆਪਾਂ ਬਿਜਲੀ ਘਰ, ਗ੍ਰਿਡ ਘਰ, ਉੱਥੇ ਵੀ ਸਾਰਾ ਪਾਣੀ ਨਾਲ ਭਰ ਚੁੱਕਿਆ ਹੈਗਾ। ਤੇ ਨਾਲ ਦੀ ਨਾਲ ਬੋਰੀਆਂ ਬਾਈ ਚੱਕੀ ਫਿਰਦੇ ਨੇਗੇ ਤੇ ਸੇਵਾ ਕਰ ਰਹੇ ਨੇਗੇ, ਦੇਖ ਸਕਦੇ ਹੋਗੇ। ਤੇ ਪਿੰਡ ਦੇ ਸਾਰੇ ਵੀਰ ਪਹੁੰਚੇ ਹੋਏ ਨੇਗੇ ਪਿੰਡ ਧੌਲੇ ਦੇ। ਤੇ ਪਾਣੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਹੈਗਾ, ਠੀਕ ਹੈ ਜੀ। ਤੇ ਜਿਹੜੇ ਵੀਰ ਸੇਵਾ ਕਰ ਰਹੇ ਨੇਗੇ, ਤੇ ਬਾਕੀ ਬਈ ਕਮੈਂਟ ਜ਼ਰੂਰ ਕਰਿਓ ਤੇ ਇਦਾਂ ਦੀ ਪ੍ਰੋਬਲਮ ਪੰਜਾਬ ਤੇ ਨਾ ਆਵੇ, ਕਿਉਂਕਿ ਬਈ ਜਿਹੜੀ ਫਸਲ ਆ ਗਈ ਕਿਸਾਨ ਭਰਾ ਬਹੁਤ ਮਿਹਨਤ ਨਾਲ ਪਾਲਦਾ ਗਾ, ਤੇ ਮਿਹਨਤ ਤੋਂ ਪਾਲਣ ਤੋਂ ਬਾਅਦ ਬਈ ਜੀ ਉਹਨੂੰ ਵੱਢਦਾ ਗਾ, ਪਰ ਅੱਗੇ ਜਾ ਕੇ ਪਤਾ ਨਹੀਂ ਕੀ ਹੋਣਾਗਾ, ਕਿਸੇ ਨੂੰ ਕੋਈ ਪਤਾ ਨਹੀਂ ਆਉਂਦਾ। ਤੇ ਇਹ ਦੇਖੋ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਨਰੇਗਾ ਵਾਲੇ ਵੀ ਪਹੁੰਚ ਚੁੱਕੇ ਨੇਗੇ। ਦੇਖ ਲਓ, ਨਰੇਗਾ ਵਾਲੇ ਵੀ ਪਹੁੰਚ ਚੁੱਕੇ ਨੇਗੇ, ਰੇਤੇ ਦੀਆਂ ਟਰਾਲੀਆਂ ਵੀ ਨਾਲ ਦੀ ਨਾਲ ਆਈ ਜਾਂਦੀਆਂ ਨੇਗੀਆਂ। ਲਓ ਬਾਈ ਜੀ, ਦੇਖ ਸਕਦੇ ਹੋਗੇ ਵੀਰ ਲੱਗੇ ਹੋਏ ਨੇਗੇ, ਲਗਾਤਾਰ ਮਿਹਨਤ ਜਾਰੀ ਹੈਗੀ। ਪਹਿਲਾਂ ਕਹਿੰਦੇ ਇਧਰਲੇ ਪਾਸੇ ਭਰਿਆ ਜਾਣਾਗਾ ਸੂਆ, ਤੇ ਵਿਚਾਲੇ ਥਾਂ ਛੱਡ ਕੇ ਇਸ ਤੋਂ ਬਾਅਦ ਚ ਇਧਰਲੇ ਪਾਸੇ ਭਰਿਆ ਜਾਣਾਗਾ। ਢੇਗਾ ਹਜੇ ਵੀ ਡਿੱਗੀ ਜਾ ਰਹੀਆਂ ਨੇਗੀਆਂ, ਠੀਕ ਆ। ਤੇ ਬਾਕੀ ਆਪਣੇ ਨਾਲ ਬਾਲਾ ਹੈਗਾ ਬਾਈ, ਠੀਕ ਆ। ਕਿੰਨੇ ਕੁ ਵਜੇ ਦੀ ਗੱਲ ਆ ਗਈ ਕਹਿੰਦੇ?
ਇਹ ਤਾਂ ਰਾਤ ਦੀ ਮਤਲਬ ਬਾਰਾਂ ਇੱਕ ਵਜੇ ਦੀ ਹੋਊਗੀ।
ਰਾਤ ਬਾਰਾਂ ਇੱਕ ਵਜੇ ਦੀ ਹੈ ਨਾ?
ਹਾਂਜੀ।
ਠੀਕ ਆ।
ਪੰਜ ਵਜੇ ਦਾ ਪ੍ਰਸ਼ਾਸਨ ਨੂੰ ਫੋਨ ਕਰਿਆ ਵੀ ਬੰਦ ਕਰ ਦਿਓ ਪਾਣੀ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਠੀਕ ਆ।
ਪਾਣੀ ਹਜੇ ਤੱਕ ਕੋਈ ਬੰਦ ਨਹੀਂ ਹੋਇਆ, ਪਾਣੀ ਦਾ ਵਹਾਅ ਤੇਜ਼ ਬਹੁਤ ਹੋ ਜਾ ਰਿਹਾ ਹੈ।
ਠੀਕ ਆ, ਬਹੁਤ ਬਹੁਤ ਜ਼ਿਆਦਾ ਤੇਜ਼ ਹੈਗਾ।
ਹਾਂ, ਇਹ ਪਾਣੀ ਹੁਣ ਜਿੱਦਾਂ ਗ੍ਰਿਡ ਨੂੰ ਵੀ ਜਾ ਸਕਦਾ।
ਠੀਕ ਆ ਜੀ। ਤੇ ਬਾਕੀ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਕਿਸਾਨ ਯੂਨੀਅਨ ਵਾਲੇ ਵੀਰ ਵੀ ਪਹੁੰਚੇ ਹੋਏ ਨੇਗੇ, ਠੀਕ ਆ ਬਾਈ ਜੀ। ਤੇ ਇਹਨਾਂ ਬਾਈਆਂ ਨੂੰ ਵੀ ਪਤਾ ਲੱਗਿਆ, ਨਾਲ ਦੀ ਨਾਲ ਸੇਵਾ ਅ, ਕਰਨ ਪਹੁੰਚੇ। ਤੇ ਦੇਖ ਸਕਦੇ ਹੋਗੇ ਨਰੇਗਾ ਵਾਲੇ ਵੀ ਪਹੁੰਚ ਚੁੱਕੇ ਨੇਗੇ, ਠੀਕ ਹੈ ਜੀ। ਤੇ ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਕਿਵੇਂ ਬਾਈ ਜੀ, ਤੇ ਅ, ਕਿੰਨੇ ਟਾਈਮ ਦੀ ਗੱਲ ਦੱਸੀ ਜਾ ਰਹੀ ਹੈ ਜਿਹੜਾ ਸੂਆ ਟੁੱਟਿਆ ਸੀਗਾ?
ਹੋਰ ਭਾਈ, ਇਹ ਭਾਈ ਰਾਤ ਗਿਆਰਾਂ ਬਾਰਾਂ ਵਜੇ ਦੀ ਗੱਲ ਹੈ।
ਠੀਕ ਹੈ ਜੀ।
ਹਾਂ, ਕੋਈ ਕਾਰਨ ਕੋਈ ਖੱਡ ਪੈ ਗਈ, ਖੱਡ ਤੋਂ ਜਦੋਂ ਤੜਕੇ ਨੂੰ ਪਤਾ ਲੱਗਿਆ ਵੱਧ ਗਿਆ।
ਠੀਕ ਹੈ ਜੀ।
ਤੇ ਤੜਕੇ ਦੇ ਨਗਰ ਦਾ ਜਾਣੀ ਕੋਈ ਪ੍ਰਸ਼ਾਸਨ ਦਾ ਬੰਦਾ ਹਜੇ ਕੋਈ ਨਹੀਂ ਪਹੁੰਚਿਆ।
ਠੀਕ ਹੈ ਜੀ। ਤੇ ਠੀਕ ਹੈ ਜੀ।
ਨਗਰ ਦੇ ਲੋਕ, ਨੌਜਵਾਨ ਮੁੰਡੇ ਇਕੱਠੇ ਹੋ ਕੇ, ਪੂਰੀ ਪਿੰਡ 'ਚੋਂ ਇਕੱਠੇ, ਦੋਨੇ ਸਾਬਕਾ ਸਰਪੰਚ ਤਰਸੇਮ ਸਿੰਘ, ਦੂਜਾ ਮੁੰਡਾ ਜਿਹੜਾ ਹੁਣ ਨਵਾਂ ਬਣਿਆ ਉਹ ਵੀ, ਉਹਦਾ ਵਿੱਚ ਦੋਨੇ ਖੱਡੇ 'ਚ ਦੇਖ ਸਕਦੇ ਹੋ, ਬੋਰੀਆਂ ਨਾਲ ਲਾਈ ਜਾਂਦੇ ਆ।
ਠੀਕ ਹੈ, ਪਿੰਡ ਦੇ ਦੋਨੇ ਸਰਪੰਚ ਵੀ ਖੜੇ ਨੇ ਜੀ। ਠੀਕ ਹੈ ਜੀ। ਡਾਕਟਰ ਜੀ। ਠੀਕ ਹੈ ਜੀ। ਤੇ
ਹੋਰ ਪਿੰਡ ਦੇ ਨੌਜਵਾਨ ਬਹੁਤ ਹੈ।
ਠੀਕ ਹੈ ਜੀ। ਤੇ ਕਿੱਥੇ ਕੁ ਤੱਕ ਪਾਣੀ ਪਹੁੰਚ ਗਿਆ ਪਿੰਡ ਦੇ ਜੀ?
ਪਾਣੀ ਦਾ ਜੀ ਪਿੰਡ ਦੇ ਕਰੀਬ ਜਮਾ ਨਾਲ ਗ੍ਰਿਡ ਹੈ, ਗ੍ਰਿਡ ਦੇ ਕੋਲੇ ਪਹੁੰਚ ਚੁੱਕਿਆ ਪਾਣੀ।
ਠੀਕ ਹੈ ਜੀ। ਕ- ਤਕਰੀਬਨ ਕਿੰਨੇ ਕਿੱਲੇ ਭਰ ਗਏ ਹੋਣਗੇ ਜੀ ਪਾਣੀ ਨਾਲ ਜੀ ਲੱਗ ਚੱਲੀਏ?
ਪਾਣੀ ਦਾ ਜੀ ਇਹ ਘੱਟੋ ਘੱਟ ਅੱਸੀ ਨੱਬੇ ਕਿੱਲਿਆਂ 'ਚ ਤਾਂ ਪਾਣੀ ਭਰਿਆ ਪਿਆ।
ਠੀਕ ਹੈ ਜੀ। ਅੱਗੇ ਜਾ ਰਿਹਾ ਕਹਿਣਾ ਜੀ ਵੀ ਪਰ।
ਹਾਂ, ਪਾਣੀ ਹਜੇ ਘਟਿਆ ਥੋੜ੍ਹਾ ਹੀ ਹੈ ਪਿੱਛੋਂ।
ਹਾਂਜੀ।
ਹਾਂ, ਲੰਬਾਈ ਬਹੁਤ ਆ। ਹੁਣ ਉੱਥੋਂ ਜਦੋਂ ਪ- ਪਾਣੀ ਤਾਂ ਪਿੰਡ ਦੇ ਜਮਾ ਕਰੀਬ ਅੰਦਰ ਜਾਣ ਵਾਲੀ ਗੱਲ ਬਹੁਤ ਜ਼ਿਆਦਾ ਹੈ।
ਪਾਣੀ ਦਾ ਵਹਾਅ ਵੀ ਬਹੁਤ ਜ਼ਿਆਦਾ ਹੈ ਨਾ ਜੀ ਕੱਲ੍ਹ।
ਪਾਣੀ ਦਾ ਚੜ੍ਹਾਅ ਪਿੱਛੇ ਦੇਖ ਸਕਦੇ ਹੋ,
ਠੀਕ ਹੈ ਜੀ। ਠੀਕ ਹੈ ਜੀ। ਲਓ, ਪਾਣੀ ਦਾ ਵਹਾਅ ਵਹਾਅ ਵੀ ਬਹੁਤ।
ਹਾਂ, ਚਾਲੀ ਫੁੱਟ ਵਾਂਗੂ ਪਾੜ ਪੈ ਚੁੱਕਿਆ।
ਠੀਕ ਹੈ ਜੀ। ਲਓ, ਚਾਲੀ ਪੰਤਾਲੀ ਫੁੱਟ ਪਾੜ ਪੈ ਚੁੱਕਿਆ ਹੈਗਾ। ਨਾਲ ਦੀ ਨਾਲ ਬਾਈ ਜੀ ਸੇਵਾ ਵੀ ਬਾਈ ਕਰੀ ਜਾਂਦੇ ਨੇਗੇ। ਠੀਕ ਹੈ ਬਾਈ ਜੀ। ਤੇ ਇਹ ਜੀ ਬਾਈ ਜੀ ਨੌਬਤ ਨਾ ਆਵੇ, ਠੀਕ ਹੈ, ਤੇ ਵਾਹਿਗੁਰੂ ਜ਼ਰੂਰ ਲਿਖਿਓ ਤੇ।